ਆਮ ਆਦਮੀ ਪਾਰਟੀ ਹਲਕਾ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣ ਮਾਜਰਾ ਨੂੰ ਆਪਣੀ ਹੀ ਸਰਕਾਰ ਦੇ ਖਿਲਾਫ ਬੋਲਣ ਦੇ ਲਈ ਕੀਮਤ ਚੁਕਾਉਣੀ ਪਈ ਹੈ, ਕਿਉਂਕਿ ਉਹਨਾਂ ਨੂੰ Mla ਦੀ ਮਿਲਣ ਵਾਲੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਪਿਛਲੇ ਦਿਨੀਂ ਉਹਨਾਂ ਇੱਕ ਵੀਡੀਓ ਵਿੱਚ ਸੀਨੀਅਰ ਆਈਏਐਸ ਅਧਿਕਾਰੀ ਕ੍ਰਿਸ਼ਨ ਕੁਮਾਰ ਦੇ ਖਿਲਾਫ ਬੋਲਣ ਦੇ ਲਈ ਕੀਮਤ ਚੁਕਾਉਣੀ ਪਈ ਹੈ। ਉਹਨਾਂ ਕਿਹਾ ਕਿ ਨਾ ਮੈਂ ਅੱਜ ਦਬਿਆ ਹਾਂ, ਨਾ ਮੈਂ ਕੱਲ੍ਹ ਦਬਾਂਗਾ। ਉਹਨਾਂ ਸੀਐਮ ਮਾਨ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਮਰਦ ਬਣਨ ਅਤੇ ਉਹ ਦਿੱਲੀ ਵਾਲਿਆਂ ਦੇ ਖਿਲਾਫ ਜਿਹੜਾ ਉਹ ਸਟੈਂਡ ਲੈਣ। ਉਹਨਾਂ ਕਿਹਾ ਕਿ ਮੈਂ ਆਪਣੇ ਲੋਕਾਂ ਵਾਸਤੇ ਚਟਾਨ ਵਾਂਗ ਖੜ੍ਹਾ ਹਾਂ, ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਾਂਗਾ। ਪਿਛਲੇ ਦਿਨੀਂ ਕੱਲ੍ਹ ਇੱਕ ਵੀਡੀਓ ਵਿੱਚ ਉਹਨਾਂ ਕ੍ਰਿਸ਼ਨ ਕੁਮਾਰ 'ਤੇ ਵੱਡੇ ਇਲਜ਼ਾਮ ਲਗਾਏ ਸਨ। ਉਹਨਾਂ ਕਿਹਾ ਸੀ ਵੀ ਜੋ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਜੋ ਕਰੀਬ ਕਈ ਦਿਨਾਂ ਤੋਂ ਹੜ੍ਹ ਆ ਰਹੇ ਹਨ, ਉਸ ਦੇ ਲਈ ਜ਼ਿੰਮੇਵਾਰ ਕ੍ਰਿਸ਼ਨ ਕੁਮਾਰ ਹਨ, ਕਿਉਂਕਿ ਉਹ ਜਿਹੜੇ ਮਿੱਟੀ ਚੱਕਣ ਦੀ ਜਿਹੜੀ ਮਨਜ਼ੂਰੀ ਉਹ ਨਹੀਂ ਦੇ ਰਹੇ, ਇਸ ਲਈ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਹਨ। ਇਸ ਲਈ ਉਹਨਾਂ ਕਿਹਾ ਵੀ ਮੈਂ ਆਪਣੇ ਹਲਕਾ ਸਨੌਰ ਦੇ ਲੋਕਾਂ ਲਈ ਚਟਾਨ ਵਾਂਗ ਪਹਿਲਾਂ ਦੀ ਤਰ੍ਹਾਂ ਹੀ ਖੜ੍ਹਾ ਰਹਾਂਗਾ ਅਤੇ ਆਪਣੇ ਲੋਕਾਂ ਦੇ ਹੱਕ ਦੇ ਵਿੱਚ ਆਵਾਜ਼ ਆ ਜਿਹੜੀ ਉਹ ਬੁਲੰਦ ਕਰਦਾ ਰਹਾਂਗਾ। ਇਹ Mla ਸਰਦਾਰ ਹਰਮੀਤ ਸਿੰਘ ਪਠਾਣ ਮਾਜਰਾ ਨੇ ਕਿਹਾ ਵੀ ਨਾ ਮੈਂ ਪਹਿਲਾਂ ਕਿਸੇ ਤੋਂ ਦਬਿਆ ਸੀ, ਨਾ ਹੁਣ ਦਬਾਂਗਾ, ਨਾ ਹੀ ਮੈਂ ਦਿੱਲੀ ਵਾਲਿਆਂ ਦੇ ਥੱਲੇ ਪਹਿਲਾਂ ਲੱਗਿਆ ਸੀ, ਨਾ ਹੀ ਹੁਣ ਲੱਗਾਂਗਾ।